ਸੱਸੀ ਗੱਲ ਬਾਈ ਜੀ ਤੇ ਆ ਮੜਾ ਧਰਨੇ ਬਾਰੇ ਦੱਸੋ ਜੀ ਇਹ ਬਾਈ ਜੀ ਇਹ ਧਰਨਾ ਲੱਗਾ ਹੈ ਜਿਹੜੀ ਉਸ ਪੂਨਾ ਕਿਸਾਨਾਂ ਵਾਸਤੇ ਮੈਂ ਥੋੜਾ ਜਿਹਾ ਪਿੱਛੇ ਜਾਊਂਗਾ ਹਾਂਜੀ ਜਦੋਂ ਆਪਣੇ ਜੰਗਲ ਅਧਿਤੀ ਪਾਕਿਸਤਾਨ ਦਾ ਸੀ ਕੇ ਇਹ ਮਰਤਾ ਨੇ ਆਪਾਂ ਨੂੰ ਇਹ ਕੰਮ ਕਰਾਇ ਦਿੱਤੀ ਸੀ ਜੇਕਰ ਤੁਸੀਂ ਪਾਕਿਸਤਾਨ ਨਾਲ ਜੰਗ ਲੜੋਗੇ ਤੇ ਤੁਹਾਡੀ ਕਰਨਕ ਬੰਦ ਕਰ ਦਿੱਤੀ ਜਿਹੜਾ ਤਾਂ ਮਰਤਾ ਦਾ ਕੰਮ ਕਰਦੇ ਸੀ ਅਜਾਦੀ ਜਦੋਂ ਨਵੇਂ ਨਵੇਂ ਆਇਆ ਸੀ ਯਾਦ ਕੀ ਹੋਈ ਸੀ ਬਰਬਾਦੀ ਵੈਸੇ ਪੰਜਾਬ ਉਸ ਸਮੇਂ ਜਵਾਹਰ ਲਾਲ ਨਹਿਰੂ ਨੇ ਇਹ ਗੱਲ ਕਹਿ ਦਿੱਤੀ ਕਿ ਪਾਕਿਸਤਾਨ ਆਪਾਂ ਲੜੇ ਸੋਨਾ ਵੀ ਇਕੱਠਾ ਨਾ ਕਰਾਂ ਤਾਂ ਖੁੱਰਾ ਕੋ ਜਾਣਾ ਪੈਣਾ ਗਿਆ ਸੀ। ਪੂਰੇ ਇੰਡੀਆ 'ਚ 15 ਕਿਲੋ ਪੰਜਾਬ 'ਚੋਂ 1 ਕਿਲੋ 2.5 ਦੇਣਾ। ਜੇ ਨਾ ਗਿਆ ਨਹਿਰੂ ਕਹਿੰਦੇ ਹਰੀ ਕੁੰਟੀ ਲੈ ਕੇ ਆਓ ਜਿੱਥੇ ਕੋਈ ਪੰਜਾਬੀ ਵੀਰ ਬੈਠਾ ਉਸ ਦੇ ਥੇ ਪੱਧਰ ਕਰੋ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਦਾ ਇੱਕ ਯੋਜਨਾ। ਅੱਜ 50% ਪੰਜਾਬ ਦੂਜੇ ਸਟੇਟਾਂ ਨੂੰ ਅਨਾਜ ਦੇ ਰਿਹਾ ਇਹ ਤੋਂ ਤੱਕ ਕਿ ਵਿਦੇਸ਼ਾਂ ਨੂੰ। 8 ਸਾਲ ਤੋਂ ਉੱਪਰ ਜਿਹੜੇ ਬੰਦਿਆਂ ਨੇ ਜ਼ਮੀਨਾਂ ਬਣਾ ਕੇ ਕੋਈ ਟਿੱਪੇ ਪੱਤਰ ਕਰਕੇ ਗਲਤਾਂ ਨਾਲ ਉਸ ਸਮੇਂ ਵੀਕਲ ਤਾਂ ਹੁੰਦੇ ਨਹੀਂ ਸੀ ਅੱਜ ਸੈਂਟਰ ਗਵਰਨਮੈਂਟ ਪੰਜਾਬ ਸਰਕਾਰ ਉਹਨਾਂ ਨੂੰ ਬੇਦਖਲ ਕਰਕੇ ਗਰਦੌਲੀਆਂ ਤੋੜ ਕੇ 2007 ਦੇ ਐਕਟ ਅਨੁਸਾਰ 2012 ਦੇ ਗਰਦੌਲੀਆਂ ਤੋੜ ਦਿੱਤੀ ਗਈ 몰ਤੀ ਚਰੀਆਂ ਨੇ ਮੋਲੀ ਵੀ ਲਈ ਸੀਗੀ ਉਹਨਾਂ ਦੀ ਅੱਜ ਠੇਕੇ ਤੇ ਚੜ੍ਹਾਕਾਰੀ ਹੈ 850 ਠੀਕ ਹੈ ਚਾਰ ਨੰਬਰ ਗੇਟ ਤੇਲੂ ਮਾਲ ਚੌਥੀ ਹਾਂ ਜਨਾ ਦੇ ਰਸਤੇ ਪਿੰਡ ਦੇ ਥੇਕੇ ਦੇ ਪ੍ਰਾਂਤਾਂ ਚੋਂ ਕਾਫੀ ਹਰ ਦੇਖਾ ਰਹੀ ਹੈ ਅੱਧੀ ਜਨ ਨਾਲ ਪਿੰਡ ਦੇ ਰਸਤੇ ਤੋਂ ਜਾ ਰਹੀਆਂ ਜਿਹੜਾ ਸ਼ੁਰੂ ਹੋ ਰਿਹਾ ਹੈ ਤਾਂ ਉਹਨਾਂ ਦੇ ਹਰਮਨ ਦੀ ਤਰ੍ਹਾਂ ਦੇ ਕੁਝ ਆਧੁਨਿਕ ਨੇਤਾ ਆਪ ਦਾ ਹਿੱਸਾ ਹੀ ਲੈ ਕੇ 200 ਪਿੰਡਾਂ ਪੰਜ ਪਿੰਡਾਂ ਦੇ ਪਲਾਟ ਬਣਾ ਕੇ ਆਦੇ ਛੇਤਿਆਂ ਦੇ ਦਿੱਤੀ ਲਿਸਟ ਬਣਾਉਣਾ ਹੈ ਉਹ ਵੀ ਨਾ ਕੋਈ ਇਸ ਜਨ ਤੋਂ ਪਹਿਲਾਂ ਕੋਈ ਨਹੀਂ ਨੇ ਪਰਨਾ ਕੰਮਿਆ ਸੀ ਹਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਕੀਤੀ ਸੀ ਕਿ ਅਸੀਂ ਫਸਲੀ ਮੈਣਸ ਅਸਿਸਟਿੰਟ ਮੈਣਸ ਦੇ ਡੀਐਸ ਜੀ ਸਾਹਿਬ ਨੇ ਤੇ ਲੈਕਚਰ ਨੂੰ ਕੰਟਰੋਲ ਦੇ ਹਾਂਜੀ ਇਹਨਾਂ ਨੇ ਪਹਿਲਾਂ ਆਪਣਾ ਨਾਮੀਨੇਸ਼ਨ ਭਰਨੇ ਆ ਤੁਸੀਂ ਧਰਨਾ ਚੁੱਕ ਲੋ ਅਸੀਂ 1 ਮਹੀਨੇ ਲਈ ਪੋਸਟਪੋਨ ਕੀਤਾ ਸੀਗਾ ਹਾਂਜੀ ਆਪਣੀ ਕੀਤਾ ਸਾਡੇ ਕੋਲ ਦਾ ਰਿਪੋਰਟ ਸਾਰੇ ਮਿਲਾਂਗੇ ਉਦੋਂ ਭੁਖੜ ਹੜਤਾਲ ਵੀ ਰੱਖੀ ਸ਼ਾਇਦ ਹਾਂਜੀ ਭੁਖੜ ਤਾਲ ਰੱਖੀ ਸੀ ਉਹ ਤੋਂ ਇਹਨਾਂ ਨੇ ਛੜਦਾ ਬਾਹਰ ਕੀਤਾ ਸੀ ਅਸੀਂ ਇਹਨਾਂ ਤੇ ਯਕੀਨ ਕਰ ਬੈਠੇ ਨਾ ਲਿਖਤੀ ਰੂਪ ਚ ਨਹੀਂ ਦਿੱਤਾ ਠੀਕ ਹੈ ਜੀ ਅਸੀਂ ਹੁਣ ਪ੍ਰੋਸੈਸ ਸੇ ਸ਼ੁਰੂ ਕੀਤਾ ਅੱਜ ਸੋਮਵਾਰ ਨੂੰ ਮਗਦੋਟ ਬੋਲੀ ਹੋ ਰਹੀ ਹੈ ਬਾਈ ਠੀਕ ਹੈ ਜੇ ਜੇ ਤੁਸੀਂ ਇਹ ਸੋਚੋ ਮੰਨ ਲਓ ਤੁਸੀਂ ਉਹ ਜ ਮੈਂ ਵੀਰ ਨੇ 50 ਸਾਲ ਹੋ ਗਏ ਅਸੀਂ ਪਹਿਲੀ ਕੁਆਲਿਟੀ ਤੇ ਬਲਦਾਨਾ ਪੱਧਰ ਕਰਕੇ ਹਾਂ ਜੀ ਉਹ ਖੇਤਰ ਹੈ ਰਿਹਾ ਕਿ ਜ਼ਮੀਨਾਂ ਬਣਾ ਕੇ ਅੱਜ ਅਸੀਂ ਸਾਡੇ ਕੋਲ ਕੋਈਆਂ ਬਿਆਦ ਨਹੀਂ ਇਹ ਉਹਨਾਂ ਕਿਸਾਨਾਂ ਦੇ ਹੱਕਾਂ ਲਈ ਅਸੀਂ ਅੱਜ ਲੜਦੇ ਆ ਕਿਸੇ ਵੀ ਹਿਸਾਬ ਨਾਲ ਅਸੀਂ ਉਹ ਬੋਲੀ ਨਹੀਂ ਹੋਣ ਦਿਆਂਗੇ ਜੇ ਅਸੀਂ ਧਰਨਾ ਲਾ ਕੇ ਕਣਕ ਵੜਾਈ ਆ ਬਹੁਤ ਔਖੇ ਹੋਗੇ ਸਿੱਧੂਪੁਰ ਜਿੱਥੇ ਤੋਂ ਵੀ ਸਰਦਾਰ ਜਗਜੀਤ ਸਿੰਘ ਚਲੇ ਆਉਂਦੇ ਆਮ ਇਹ ਜਿਹੜਾ ਕਾਨਾਂ ਦੇ ਹੱਕ ਲਈ ਐਕਸ਼ਨ ਲਿਆ 32 ਦਾ 40 ਜੱਫੇ ਗੁੰਡੀਆਂ ਨੇ ਪੰਜਾਬ ਤੋਂ ਕੋਈ ਵੀ ਜੱਫੇ ਨਹੀਂ ਹੋ ਰੋਦੇ ਬਧਾਨ ਇਸ ਲਈ ਖੜਿਆ ਮੈਂ ਸਲੂਟ ਕਰਦਾ ਸਰਦਾਰ ਜਗੀਰ ਸਿੰਘ ਦਲੇਆਲਾ ਨੂੰ ਅਸੀਂ ਕਨੋਰੀ ਬਾਰਡਰ ਦੇ ਬਿਤੇ ਸ਼ੰਭੂ ਦੇ ਬਿਤੇ ਭਾਈ ਮੇਰੇ ਗੋਦ ਵੀ ਗੋਲੀ ਲੱਗੀ ਸੀ ਜੀ ਆਦੀ ਵੀ ਬੜਾਈ ਆ ਪਿੱਛੋਂ ਗੱਡੀ ਦੇ ਮੇਰੇ ਨਾਲ ਸ਼ੁਭ ਕਰਨੀ ਦੀ ਸੀ ਉਹਦਾ ਪਿੱਛੇ ਦੀ ਗੋਲੀ ਲੱਗੀ ਉਹ ਬੈਕਪੋ ਵੀ ਮੈਨੂੰ ਤਾਂ ਨਾਲ ਹੀ ਦਾ ਫਾਇਦਾ ਲੱਗਿਆ ਸੀ ਅਸੀਂ ਤਾਂ ਗੋਲੀ ਨਾਲ ਲੋਕਾਂ ਦੀ ਖਾਸ ਕਰਦੇ ਹਾਂ ਮੇਰੇ ਤੇ 18 ਸੱਤ ਦੇ 17 18 ਲੋਕਾਂ ਦੀ ਖਾਸ ਕਰਦੇ ਹਾਂ ਕਾ ਨਿੱਕੀ ਗੱਲ ਕੋਈ ਨਹੀਂ ਪਰ ਜਿੱਥੇ ਸਾਡੇ ਕਿਸਾਨਾਂ ਵੀ ਨਿਪੁਰਾਂ ਦੀ ਗੱਲ ਹੋਏਗੀ ਬਾਈ ਉਹ ਵੀ ਇੱਥੇ ਖੜਾਗੇ ਮਰਨ ਵਰਤੋਂ ਦੇ ਬੰਨਾਗੇ ਲੜਨਾਂ ਦਾ ਉਹ ਕਾਹਦਾ ਸਿਕ ਨੂ ਹਸਪਤਲੀ ਲਾਉਣਗੇ ਜਿੱਥੇ ਸਾਨੂੰ ਸ਼ਾਂਤ ਨਹੀਂ ਟਿਕਣਾ ਸੀ ਇਸ ਜਿੱਥੇ ਜਸਤ ਕਰਾਂਗੇ ਮੈਂ ਕੋਕੜਤਾਲ ਦੇ ਬੰਨਾ ਪਿਆ ਕਾਨੂੰਨ ਚ ਹੈ ਪ੍ਰਸ਼ਾਸਨ ਮਾਰ ਵੀ ਮਾਰੇ ਸੀ ਬਿਲਕੁਲ ਨਹੀਂ ਉਠਾ ਦੇ ਪਰ ਜਿੰਨੀਨਾ ਜਿਹੜੇ ਕਿਸਾਨਾਂ ਨੇ ਛੋਟੇ ਛੋਟੇ ਬੱਚੇ ਲੈ ਕੇ ਉਹ ਖੇਤਰੇ ਆ ਕੇ ਬੈਠੇ ਆ ਬਾਈ 45 ਡਿਗਰੀ ਟੈਂਪਰੇਚਰ ਹੈ ਆਪਾਂ درخت ਵੀ ਸਾਰੇ ਖੜ੍ਹ ਦੇਣਾ ਬਾਈ ਕਹਿੰਦੇ ਪਾ ਕੇ ਏਸੀ ਚ ਬੈਠੀ ਸਵੇਰ ਦੇ ਬੈਠੇ ਆ ਪ੍ਰਸ਼ਾਸਨ ਤੱਕਾ ਕਰ ਰਿਹਾ ਅਸੀਂ ਇਹ ਬੇਨਤੀ ਕਰਦੇ ਆ ਸਾਰੇ ਵੀਰਾਂ ਅੱਜ 850 ਕਿੱਲੇ ਦੀ ਬੋਲੀ ਹੋ ਰਹੀ ਹੈ ਉਸ ਤੋਂ ਬਾਅਦ ਬਾਈ ਦੀ 30000 ਕਿੱਲੇ ਦੀ ਬੋਲੀ ਹੋਊਗੀ ਗਰਦਾਸੌਰ ਤੋਂ ਲੈ ਕੇ ਆਇਤਰ ਆਪਣੇ ਰਾਜਸਥਾਨ ਦੇ ਬਾਰਡਰ ਕਿਉਂਕਿ ਸੋਚੀਆ ਸਭ ਤੋਂ ਵੱਡੀ ਚਾਲ ਬਾਨੀਆਂ ਡਾਨੀਆਂ ਦੀ ਪਾਕਤਮਾਲਾ ਰੋਡ ਬਣ ਰਿਹਾ ਉਹ ਬਾਨੀਆਂ ਡਾਨੀਆਂ ਰੋਡ ਹੈ ਜੀ ਉਹਦੇ ਥਰੂ ਏਸ਼ੀਆ ਦੇ 40 50 ਦੇਸ਼ਾਂ ਵਿੱਚ ਪਾਕਿਸਤਾਨ ਦੇ ਬਾਰਡਰ ਦੇ ਥਰੂ ਉਹਨਾਂ ਨਾਲ ਵਪਾਰ ਕਰਨਾ ਚਾਹੁੰਦੇ ਬਾਨੀਆਂ ਇਹ ਜਿਹੜੇ ਜ਼ਮੀਨਾਂ ਨੇ ਕਿਉਂਕਿ ਉਹਨਾਂ ਦੇ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਦੇ ਕੇ ਖਰੀਦਲੇ ਨੇ ਇਹ ਬਿਲਕੁਲ ਫ੍ਰੀ ਕਿਸਤਾਂਗੇ ਕਿਉਂਕਿ ਸੈਂਟਰਲ ਗੌਰਮ ਦੀ ਦੀ ਪੰਜਾਬ ਸਰਕਾਰ ਦੀ ਜ਼ਮੀਨ ਹੈ ਇੱਕ ਇਹਨਾਂ ਦੀ ਚਾਲ ਹੈ ਅਸੀਂ ਚਾਲ ਕੇ ਇਹਨਾਂ ਨੂੰ ਕਾਹੋ ਜਾਂ ਆਪਣਾ ਨਾਮ ਦਾਸਦੇ ਇਹ ਰਣਾ ਜੱਸਾ ਸਿੰਘ ਮਾਛੀਵਾੜਾ ਕਿਸਾਨਾ ਕੋ ਜਿਲ੍ਹਾ ਫੈਸਟਰ ਤੋਂ ਵਾਰਸ ਬਾਬਾ ਬੰਦਾ ਸਿੰਘ ਬਹਾਦਰ ਤੋਂ ਹਰਮਨ ਕੇ ਜੱਤੇ ਗੁਦੀਰਾਮ ਪੰਜਾਬ ਦਾ ਸਰਦਾਰੀ ਹੈ ਤਾਂ ਤਾਂ ਤੇ ਲੰਮਾਈ ਚੱਲੂਗਾ ਆਪਣਾ ਧਰਨਾ ਠੀਕ ਹੈ ਥੈਂਕ ਯੂ ਧੰਨਵਾਦ ਐਸਪਰਡਾਨ ਸਾਹਿਬ ਤੇ ਥੋੜਾ ਜਿਹਾ ਟ੍ਰੈਫਿਕ ਖੋਲਤਾ ਹੁਣ ਇੱਥੇ ਪਹਿਲਾਂ ਸਾਰੀ ਬੰਦ ਸੀਗਾ ਤੇ ਚਲੋ ਠੀਕ ਹੈ ਜੀ ਧੰਨਵਾਦ ਥੈਂਕ ਯੂ